ਦੇ ਵਿਚ ਹਿੰਦੂਆਂ ਤੇ ਹਿੰਸਾ ਹੋਈ ਹੈ ਕਤਲੇਆਮ ਹੋਇਆ ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਜਾ ਰਹੇ ਹਾਂ ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜੀ ਹੋਵੇ ਚਾਹੇ ਉਹ ਹਿੰਦੁਸਤਾਨ ਚਾਹੇ ਚਾਹੇ ਹਿੰਦੁਸਤਾਨ ਦੇ ਬਾਹਰ ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁਕਨੀ ਪੈਂਦੀ ਆ ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਆ ਇਹ ਬੰਗਲਾਦੇਸ਼ ਤੱਕ ਪਹੁੰਚਾਓ ਕਿ ਉਹਨਾਂ ਦੀ ਸਰਕਾਰ ਸક્ષਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰ ਸੰਘਾਰ ਹੈ ਇਹ ਬਰਦਾਸ਼ਤ ਨਹੀਂ ਹੋਏਗਾ ਜੈ શ્રી ਰਾਮ ਜੈ ਕਰੋ ਜਾ ਕੇ ਜੰਦਰ ਭਾਜੀ ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ ਬਹੁਤ ਮਾੜੀ ਗੱਲ ਆ ਤੁਸੀਂ ਦੇਖ ਦਿਓ ਕਿ ਸਾਡਾ ਜਿਹੜਾ Hindu ਹੈਗਾ ਅਸਲੇ ਬਿਲਕੁਲ ਸਖਸ਼ੀ ਨਹੀਂ ਆ ਕਦੀ ਬੰਗਲਾਦੇਸ਼ ਕਦੀ ਪੱਛਮੀ ਬੰਗਾਲ ਕਦੀ ਮਨੀਪੁਰ ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ ਉੱਥੇ ਵੀ ਜਿਹੜਾ ਹੈਗਾ ਖੰਡਿਤ ਕੀਤਾ ਗਿਆ ਤੇ ਜਿਹੜੇ ਵੀ ਸਾਡੇ ਆ ਅਹੀ ਸਿਰਫ ਸਾਡਾ ਜਿਹੜਾ ਧਰਮ ਏ ਕਹੋ ਜਾਂ ਧਰਮ ਆ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਸਾਡੇ ਹੀ ਮੰਦਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸਾਡੇ Hindu ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਮੈਨੂੰ ਨਤ ਪਾਈ ਜਿਹੜੀ ਆ ਪ੍ਰਥਾ ਚਲਦੀ ਆ ਰਹੀ ਆ ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਚਲਦੀ ਪਈ ਆ ਉਹਨੂੰ ਬੰਦ ਕੀਤੀ ਜਾਏ ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨੀਤੀ ਜਤਾ ਜਿਹੜਾ ਪੁੱਤ ਨਾ ਪੈਣਾ ਸਰ ਜ਼ਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਜਿਆਦਾ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਬਸ ਇਹੀ ਕਹਿਣਾ ਚਾਹਾਂਗਾ ਕਿ ਹਜੇ ਹੁੰਨੀ ਜਾਗੇ ਤੇ ਕਦੀ ਨਹੀਂ ਜਾਦਾਂਗੇ ਹੁਣੇ ਮੌਕਾ ਹੈ ਹਿੰਦੁਸਤਾਨ ਵਾਲੇ ਖੱਲੇ ਵੀ ਸੁਧਰ ਜਾਓ ਤੇ ਸਾਰੇ ਜਣੇ ਇਕੱਠੇ ਹੋ ਜਾਓ ਸਾਰੇ ਭਾਈਆਂ ਅਗੇ ਇਹੀ ਬੇਨਤੀ ਹੈ ਸਾਰੇ ਹਿੰਦੂਆਂ ਅਗੇ ਇਹੀ ਬੇਨਤੀ ਹੈ ਕਿ ਘਰ-ਬਾਰ ਜਿਹੜਾ ਹੈ ਪੈਸਾ ਜਿਹੜਾ ਹੈ ਸਭ ਇੱਥੇ ਹੀ ਰਹਿ ਜਾਣਾ ਜੇ ਜਾਨ ਨਹੀਂ ਰੇਗੀ ਤੇ ਕੀ ਕਰੋਗੇ ਆਪਣੀ ਜਾਨ ਬਚਾਣ ਲਈ ਆਪਣੇ ਆਪ ਨੂੰ ਬਚਾਣ ਲਈ ਜਾਗੋ ਬਸ ਇਹੀ ਬੇਨਤੀ ਕਰਾਂਗਾ ਧੰਨਵਾਦ ਜਿਹੜੀ ਦਸਤਖਾਵਾਂ ਦੇ ਸੁਖੀ ਆਏ ਨੇ ਜੋ ਬੰਗਲਾ ਦੇਸ਼ ਵਿੱਚ ਹੋਇਆ ਹੈ ਅੱਗੇ ਬਹੁਤ ਅਨੰਦ ਰਜਕ ਹੈ ਇੱਕ ਜਿਹੜਾ ਹੈ ਬੰਗਲਾਦੇਸ਼ ਉਹੀ ਹੈ ਜਿਸ ਭਾਰਤ ਦੇ پاکستان ਦੇ ਜ਼ੁਲਮਾਂ ਦੇ ਹੇਠ ਦੇ ਹੁੰਦੇ ਸੀ ਕਿ ਸਰਕਾਰਾਂ ਨੂੰ ਆਜ਼ਾਦ ਆਈ ਪਾਛੇ ਉਹੀ ਸਰਕਾਰ ਉਹੀ ਲੋਕ ਜਿਨ੍ਹਾਂ ਨੂੰ ਸਰਕਾਰਾਂ ਨੇ ਜੋ ਇਹਨਾਂ ਨੇ ਕਾਨੂੰਨੇ ਕਾੜੇ ਜਿੱਤੇ ਨੇ ਇਹ ਬਰਦਾਸ਼ਤਯੋਗ ਨਹੀਂ ਹੈ ਅੰਗਲਾ ਦੇਸ਼ੀ ਪੰਜਾਬ ਦੀ ਦੋਸਤਾਨੇ ਸਰਕਾਰ ਨੂੰ ਇਹ ਜਿਤਾਣਾ ਜਾਣੇ ਆ ਕਿ ਤੁਸੀਂ ਕੋਈ ਐਕਸ਼ਨ ਲਵੋ ਕਿ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਰਹੇ ਲੋਕ ਭੜ ਜਾਣਗੇ ਕਿਉਂਕਿ ਲਾਡ ਆਰਡਰ ਦੀ ਕੀਮਤ ਤੇ ਰਹੀ ਹੈ ਹਮੇਸ਼ਾ ਹੀ ਇਹਨਾਂ ਨੂੰ ਬਰਦਾਸ਼ਤ ਕੀਤਾ ਜਾਂਦਾ ਹੈ ਰੰਗਲਾ ਬੇਸ਼ੁਜਰੇ ਹਿੰਦੂਨੀ ਉਹ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਨ ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਕੋਈ ਨਾ ਕੋਈ ਯੂਐਨਏ ਦੇ ਵਿੱਚ ਕੋਈ ਐਸਾ ਸਟੈਪ ਚੁੱਕਣਾ ਚਾਹੀਦਾ ਤਾਂ ਜੋ ਉਹਨਾਂ ਦੀ ਸੁਰੱਖਿਆ ਹੋ ਸਕੇ ਉਹ ਹਿੰਦੂ ਆਪੇ ਸੁਰੱਖਤ ਮਹਿਸੂਸ ਕਰ ਸਕਣ ਉੱਥੋਂ ਦਾ ਹਿੰਦੂ ਭਾਈਚਾਰਾ ਮਿਨੋਰਟੀ ਸਾਰੀ ਉੱਥੋਂ ਦੇ ਰਾਸ਼ਟਰਪਤੀ ਨੇ ਖੁਦ ਮੰਨ ਰਿਹਾ ਵੀ ਅਸੀਂ ਜਿਹੜੇ ਹਿੰਦੂ ਭਾਈਚਾਰਾ ਸੀ ਉਹਦੀ ਰੱਖਿਆ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਇਹਦਾ ਮਤਲਬ ਉਹ ਮੰਨ ਰਿਹਾ ਵੀ ਉੱਥੇ ਹਿੰਦੂ ਭਾਈਚਾਰਾ ਦਾ ਕਤਲੇਆਮ ਹੋਇਆ ਪੈਣਾ ਸਾਡੀਆਂ ਦੇ ਨਾਲ ਰੇਪ ਹੋਏ ਜਦੋਂ ਸਰਕਾਰ ਦਾ ਕੀ ਮੰਨ ਰਿਹਾ ਵਾ ਉਸ ਕਰਕੇ ਸਾਡੀ ਬੇਨਤੀ ਹੈ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਕਿ ਇਹ ਓਸੀ ਤੱਕ ਡਟ ਕੇ ਵਿਰੋਧ ਕੀਤਾ ਜਾਵੇ ਉੱਥੋਂ ਦੀ ਜਿਹੜੀ ਜ਼ਾਲਮ ਕਾਰਨਾ ਉਸ ਦੇ ਬਲੰਕਤੇ ਉੱਥੋਂ ਸਰਕਾਰ ਦਾ ਦਾਗ ਡਟਣ ਹੋ